ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਮੌਸਮ ਹੈਗਾ ਬਹੁਤ ਵਧੀਆ। ਸਾਨੂੰ ਵੀ ਅੱਧਾ ਕੁ ਘੰਟਾ ਹੋ ਗਿਆ, ਅਸੀਂ ਵੀ ਅੱਜ ਰਿਸ਼ਤੇਦਾਰੀ 'ਚ ਗਏ ਹੋਏ ਤੇ ਸਾਡੀ ਰਿਸ਼ਤੇਦਾਰੀ ਦੇ ਵਿੱਚ ਨਾ ਅਖੰਡ ਪਾਠ ਸਾਹਿਬ ਜੀ ਦਾ ਅੱਜ ਭੋਗ ਪਿਆ ਹੈ ਤੇ ਉੱਥੇ ਸਵੇਰ ਦੇ ਗਏ ਤੇ ਬਸ ਹੁਣੀ ਆਏ ਆ। ਦੇਖਦੇ ਆ ਹੁਣ ਸਬਜ਼ੀ ਦੀ ਤਿਆਰੀ ਕਰਦੇ ਆ ਵੀ ਕਿਹੜੀ ਸਬਜ਼ੀ ਬਣਾਈਏ। ਦੇਖੋ ਜੀ, ਕੱਲ੍ਹ ਕਹਿੰਦੇ ਵੀ ਅਸੀਂ ਇੰਨੇ ਜ਼ਿਆਦਾ ਹੈਰਾਨ ਹੋਏ ਨਾ, ਕਹਿੰਦੇ ਵਿਹੜੇ ਦੇ ਵਿੱਚ ਸਾਡੇ ਪਾਣੀ ਭਰ ਗਿਆ, ਕਹਿੰਦੇ ਸਾਡੇ ਟੈਂਟ ਲਾਇਆ ਤਾਂ ਕਹਿੰਦੇ ਉਹ ਵੀ ਉੜ ਗਿਆ। ਦੇਖੋ ਜੀ, ਮੈਂ ਵੀ ਫਿਰ ਗੱਲਾਂ ਸੁਣ ਕੇ ਉਹਨਾਂ ਦੀ ਹੈਰਾਨ ਹੋ ਗਈ। ਮੈਂ ਕਿਹਾ ਵੀ ਚਾਰੇ ਪਾਸੇ ਨਾ ਜਿਹਦੇ ਵੀ ਵਿਆਹ ਸ਼ਾਦੀ ਦਾ ਨਾ ਟੈਂਟ ਦੀਆਂ ਹੀ ਗੱਲਾਂ ਹੁੰਦੀਆਂ ਤੇ ਹਾਏ ਸਾਡੇ ਫੁੱਲ ਉੜ ਗਏ, ਹਾਏ ਸਾਡਾ ਟੈਂਟ ਉੜ ਗਿਆ। ਦੇਖੋ ਜੀ, ਰੱਬ ਨੂੰ ਨਾ ਸਭ ਦਾ ਹੀ ਫਿਕਰ ਹੈ। ਦੇਖੋ ਅੱਜ ਭੋਗ ਪੈਣਾ ਤਾਂ ਅੱਜ ਮੌਸਮ ਕਿੰਨਾ ਵਧੀਆ ਤਾ। ਹਲੇ ਕਹਿੰਦੇ ਆ, ਕਹਿੰਦੇ ਦੋ ਕੁ ਦਿਨ ਤੱਕ ਫੇਰ ਕਹਿੰਦੇ ਬੱਦਲਵਾਈ ਜੀ ਹੋ ਜਾਣੀ ਆ। ਚੱਲ ਕਹਿੰਦੇ ਅੱਜ ਸਾਡਾ ਵਧੀਆ ਰੱਬ ਦੀ ਕਿਰਪਾ ਨਾਲ ਨਾ ਕੰਮ ਸਾਰਾ ਨਿਬੜ ਗਿਆ। ਚਲੋ ਜੀ, ਹੁਣ ਆਪਾਂ ਦੇਖਦੇ ਆ ਕੋਈ ਸਬਜ਼ੀ ਦਾ, ਦੇਖਦੇ ਆ ਵੀ ਕੀ ਬਣਾਉਂਦੇ ਕੀ ਨਹੀਂ ਬਣਾਉਂਦੇ। ਹੁਣ ਖੇਤ ਵਿੱਚ ਜਾ ਕੇ ਦੇਖਦੇ ਆ ਉੱਥੇ ਸਬਜ਼ੀ ਕਿਹੜੀ ਲੱਗੀ ਹੋਈ ਆ। ਤੇ ਸਾਡੀ ਰੇਖਾ ਰਾਣੀ ਵੀ ਪਹੁੰਚ ਗਈ ਆ। ਹੁਣੀ ਉਹਦਾ ਫੋਨ ਆ ਕੇ ਹਟਿਆ 20 ਕੁ ਮਿੰਟ ਪਹਿਲਾਂ, ਕਹਿੰਦੀ ਦੀਦੀ ਮੈਂ ਠੀਕ ਠਾਕ ਪਹੁੰਚ ਗਈ ਆ, ਹੁਣ ਮੈਂ ਰੈਸਟ ਕਰਨ ਲੱਗੀ ਹੋਈ ਆ। ਕਹਿੰਦੀ ਸਫ਼ਰ ਹੈਗਾ ਤਾਂ ਦੂਰ ਦਾ ਤੇ ਮੈਂ ਤਾਂ ਥੱਕ ਗਈ ਆ। ਕਹਿੰਦੀ ਜੇ ਏਸੀ ਵਾਲਾ ਡੱਬਾ ਕਹਿੰਦੀ ਨਾ ਹੁੰਦਾ ਨਾ, ਕਹਿੰਦੀ ਫੇਰ ਮੇਰਾ ਬਹੁਤ ਔਖਾ ਤਾਂ। ਚਲੋ ਜੀ, ਹੁਣ ਆਪਾਂ ਚੱਲੀਏ ਖੇਤ ਵਿੱਚ।
ਤੋਰੀਆਂ ਬੀਜ ਦਈਏ।
ਇਹ ਤੋਰੀਆਂ ਬਹੁਤ ਵਧੀਆ ਤੀਆਂ।
ਲੰਬੀਆਂ ਤੋਰੀਆਂ ਨੇ, ਬਥੇਰੀਆਂ ਖੜੀਆਂ ਨੇ ਇੱਥੇ ਤੋਰੀਆਂ ਤਾਂ।
ਅੱਜ ਵੀ ਮੈਂ ਥੋੜੇ ਜਿਹੇ ਨਾ ਗਮਲੇ ਦੇ ਵਿੱਚ ਤੋਰੀਆਂ ਦੇ ਬੀਜ ਬੀਜੇ ਆ, ਮੈਂ ਕਿਹਾ ਚੱਲ ਪਨੀਰੀ ਹੋ ਜੂਗੀ। ਫਿਰ ਆਏ ਹੁੰਦਾ ਅਗੇਤੀਆਂ ਹੀ ਲੱਗਣ ਲੱਗ ਜਾਂਦੀਆਂ ਤੋਰੀਆਂ ਫਿਰ।
ਹੋਰ ਹੁਣ ਗਾਹਾਂ ਬਾਅਦ 5-7 ਦਿਨ ਤੇ ਹੁਣ ਟਾਈਮ ਹੀ ਆ।
ਜੇ ਇਸ ਤਰ੍ਹਾਂ ਤੋਰੀਆਂ ਦੇ ਬੀਜ ਨਾ ਤੋਰੀਆਂ ਪਕਾ ਕੇ ਰੱਖ ਲਵੇ ਨਾ, ਬੀਜ ਦੀ ਮੌਜ ਆ। ਉਹ ਛੋਟੀ ਜਿਹੀ ਲਿਫਾਫੀ ਹੁੰਦੀ ਆ, 50-60 ਰੁਪਈਏ ਦੀ ਦਿੰਨੇ ਆ।
ਨਾਲੇ ਊਂ ਵੀ ਇਹਨਾਂ ਦਾ ਭਰੋਸਾ ਤਾਂ ਹੈਗਾ, ਆਪਣੇ ਸਾਹਮਣੇ ਨੇ ਤੋਰੀ, ਹਰੀ ਤੋਰੀ ਆ, ਲੰਬੀ ਤੋਰੀ।
ਨਾ ਨਾ, ਇਹਨਾਂ ਨੂੰ ਤਾਂ ਤੋਰੀ ਬਹੁਤ ਜ਼ਿਆਦਾ ਲੱਗਦੀ ਆ।
ਹਾਂ, ਜਿਹੜਾ ਹੁਣ ਆਪਾਂ ਮੁੱਲ ਦਾ ਲਿਆਉਣੇ ਆ, ਉਹਦਾ ਤਾਂ ਕੋਈ ਭਰੋਸਾ ਨਹੀਂ ਹੈ।
ਮੈਂ ਰਿਸ਼ਤੇਦਾਰਾਂ ਨੂੰ ਵੀ ਕਹਿਣੀ ਆ, ਜਿਹਨੇ ਤੋਰੀ ਦਾ ਬੀਜ ਲੈਣਾ ਹੋਊਗਾ ਨਾ, ਸਾਡੇ ਨਾਲ ਸੰਪਰਕ ਕਰਿਓ, ਸਾਡੇ ਕੋਲ ਵਾਧੂ ਬੀਜ ਪਿਆ ਤੋਰੀਆਂ ਦਾ। ਤੇ ਤੋਰੀਆਂ ਇੰਨੀਆਂ ਲੱਗਣਗੀਆਂ ਨਾ, ਇੰਨੀਆਂ ਤਾਂ ਖਾ ਵੀ ਨਹੀਂ ਹੋਣੀ ਹੈਗੀਆਂ।
ਨਾ ਤੋਰੀਆਂ ਦਾ ਐਡੀ ਐਡੀਆਂ ਉਹ ਬੇਲ ਨੂੰ ਲੱਗੀਆਂ ਹੋਈਆਂ ਨੇ, ਤੋੜ ਕੇ ਲੈ ਕੇ ਆਇਆ ਪਿਛਲੇ ਸਾਲ ਦੀਆਂ।
ਇਹ ਪਤਾ ਨਹੀਂ ਰੱਬ ਦੀ ਕਿਆ ਕਿਰਪਾ ਭਾਈ ਸਾਡੇ ਪਰ। ਤਾਂ ਸਾਡੇ ਨਾ ਖੇਤ ਦੇ ਵਿੱਚ ਜਾਮਣ ਹੈ, ਉਹ ਜਾਮਣ ਪਰ ਨਾ ਤੋਰੀਆਂ ਇੰਨੀਆਂ ਜ਼ਿਆਦਾ ਲੱਗਦੀਆਂ ਨਾ, ਉਹ ਜ਼ਿਆਦਾ ਤੋਰੀਆਂ ਖਤਮ ਹੋ ਜਾਂਦੀਆਂ, ਅਸੀਂ ਬੇਲ ਨਹੀਂ ਪੱਟਦੇ ਹੈਗੇ। ਹੁਣ ਉਹ ਫੇਰ ਹਰੀ ਹੋਣ ਲੱਗ ਗਈ ਮੀਂਹ ਕਰਕੇ।
ਉਹਨੇ ਫੇਰ ਹਰੀ ਹੋ ਜਾਣੀ।
ਹੁਣ ਸਾਨੂੰ ਲਾਉਣ ਦੀ ਤਾਂ ਵੈਸੇ ਲੋੜ ਪੈਂਦੀ ਨਹੀਂ ਹੈਗੀ, ਇੱਕ ਚੱਲ ਅਸੀਂ ਲਾਉਣੀ ਹੈ ਬੇਲਾਂ, ਪਰ ਉਹੀ ਫੁੱਟੇ ਹੋਣੀ ਹੈ।
ਉਹਦਾ ਕੰਧ ਦੇ ਲਾਗ ਲਾਗ ਲਾ ਦਾਂਗੇ।
ਇਹਦਾ ਖੇਤੀਬਾੜੀ ਦਾ ਮਹਿਕਮਾ ਇਹਦੇ ਕੋਲੇ ਆ। ਚੱਲ ਕੁਛ ਦੱਸ।
ਵਧੀਆ, ਬਹੁਤੇ ਲਾਣੇਦਾਰ ਨਹੀਂ ਚਾਹੀਦੇ, ਇੱਕ ਲਾਣੇਦਾਰ ਠੀਕ ਰਹਿੰਦਾ ਹੁੰਦਾ।
ਫੇਰ ਵਾਧੂ ਲੜਾਈਆਂ ਹੀ ਪੈਂਦੀਆਂ ਜੇ ਬਹੁਤੇ ਲਾਣੇਦਾਰ ਇਕੱਠੇ ਹੋ ਜਾਣ,
ਇੱਕ ਦੂਜੇ 'ਚ ਵੱਜਦੇ ਫਿਰੀ ਜਾਂਦੇ ਨੇ ਫਿਰ।
ਫਿਰ ਆਪਣੀ ਆਪਣੀ ਗੱਲ ਘੋਟੀ ਜਾਂਦੇ ਆ।
ਹਾਂ।
ਦੇਖੋ ਰੱਬ ਦੇ ਰੰਗ ਦੇਖੋ ਵੀ ਕੱਲ ਮੌਸਮ ਕਿਹਾ ਜਿਹਾ ਤਾਂ ਅੱਜ ਮੌਸਮ ਕਿਹਾ ਜਿਹਾ ਛੋਟੂ।
ਹਾਂ ਜੀ ਹਾਂ, ਕੱਲ ਸਾਰੇ ਦਿਹਾੜੀ
ਧੁੱਪ ਵੀ ਲੱਗਣੀ ਜ਼ਰੂਰੀ ਆ ਭਾਈ। ਹਨੇਰੀ ਦਾ ਕਾਹਦੀ ਆਈ ਆ, ਜਲੂਸ ਕੱਢਤਾ। ਅੱਜ ਅਸੀਂ ਇੰਨੀ ਵਿਹੜੇ ਦੀ ਸਫਾਈ ਕਰੀ ਹੈ ਨਾ, ਪੱਲੀ ਭਰ ਕੇ ਪੱਤਿਆਂ ਦੀ ਸਿੱਟ ਕੇ ਆਏ ਆ।
ਹੋਰ।
ਰੇਖਾ ਤਾਂ ਠੀਕ ਠਾਕ ਪਹੁੰਚ ਗਈ ਛੋਟੂ?
ਹਾਂ ਜੀ ਹਾਂ, ਪਹੁੰਚ ਗਈ ਉਹ ਤਾਂ ਠੀਕ।
ਚੱਲ ਵਧੀਆ, ਉਹਦਾ ਸਫ਼ਰ ਦੂਰ ਦਾ ਤਾ।
ਹਾਂ ਜੀ ਹਾਂ।
ਮੈਨੂੰ ਵੀ 20 ਕੁ ਮਿੰਟ ਪਹਿਲਾਂ ਹੀ ਫੋਨ ਆ ਕੇ ਹਟਿਆ, ਕਹਿੰਦੀ ਦੀਦੀ ਮੈਂ ਪਹਿਲਾਂ ਫੋਨ ਤੈਨੂੰ ਲਾਇਆ ਏ।
ਅੱਛਾ।
ਰਾਹ ਦੇ ਵਿੱਚ ਠੀਕ ਠਾਕ ਰਹੀ ਆ, ਉਲਟੀ ਅਲਟੀ ਤਾਂ ਨਹੀਂ ਆਈ? ਕਈ ਵਾਰ ਉਲਟੀਆਂ ਲੱਗ ਜਾਂਦੀਆਂ ਨੇ।
ਨਹੀਂ, ਉਹ ਕਹਿੰਦੀ ਏਸੀ ਡੱਬਾ ਤਾਂ, ਕਹਿੰਦੀ ਦੀਦੀ ਬਸ ਮੈਂ ਤਾਂ ਨਾ ਸੁੱਤੀ ਪਈ ਹੋ ਗਈ ਆ,
ਨਹੀਂ ਨਹੀਂ, ਠੀਕ।
ਠੀਕ ਆ, ਫੋਨ ਆ ਗਿਆ ਉਹਦਾ।
ਖਾਣਾ ਵੀ ਟ੍ਰੇਨ ਦੇ ਵਿੱਚ ਹੀ ਆ ਜਾਂਦਾ। ਕਹਿੰਦੀ ਬਹੁਤ ਬਹੁਤ ਮੌਜ ਆ, ਕਹਿੰਦੀ ਏਸੀ ਡੱਬੇ ਦੀ ਤਾਂ।
ਚੱਲ ਏਸੀ ਤਾਂ ਹੁਣ ਲੋੜ ਵੀ ਨਹੀਂ ਪੈਂਦੀ, ਉਹ ਚਲਾਉਂਦੀ ਉਸ ਹਿਸਾਬ ਨਾਲ ਨੇ, ਉਨਾ ਕੁ ਟੈਂਪਰੇਚਰ ਆ।
ਨਹੀਂ ਆਇਆ ਫਿਰ ਉਹਦੇ ਵਿੱਚ ਬੰਦਾ ਨਾ ਆਰਾਮ ਨਾਲ ਪੈ ਜਾਂਦਾ ਏਸੀ ਆ ਡੱਬੇ ਦੇ ਵਿੱਚ। ਦੋਵੇਂ ਚੱਕ ਲਿਆ।
ਇਹ ਆਹ ਫੜਾ ਦੇ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਉਰੇ।
ਇਹ ਅੰਦਰ ਹੀ ਵੜੀ ਜਾਂਦੇ, ਪਤਾ ਨਹੀਂ ਕਾਹਤੇ ਪਿੰਜਰੇ ਦੇ ਵਿੱਚ ਖੁਸ਼ ਹੈ, ਬਾਹਰ ਤਾਂ ਰਹਿੰਦੇ ਨਹੀਂ ਹੈਗੇ।
ਇਹ ਪਹਿਲਾਂ ਗੇੜਾ ਲਾ ਕੇ ਗਏ ਨੇ, ਉਰੇ ਤੱਕ ਫਿਰਦੇ
ਇਹ ਖੇਲਦੇ ਸੀ।
ਮੈਂ ਤਾਂ ਜਿੰਨੀ ਵਾਰ ਆਉਣੀ ਆ ਨਾ, ਮੈਂ ਤਾਂ ਇਹਨਾਂ ਨੂੰ ਪਿੰਜਰੇ 'ਚ ਬੈਠੀ ਦੇਖਦੀ ਆ।
ਰਹੇ ਨੇ ਇਹ।
ਆ ਜਾਓ ਆ ਜਾਓ।
ਚਲੋ ਵੀ ਚਲੋ, ਆਜੋ ਆਜੋ ਆਜੋ, ਸ਼ਾਬਾਸ਼।
ਦੇਖੋ ਜੀ, ਇਹ ਤੇ ਜਿਹੜੇ ਆਪਾਂ ਨੇ ਨਵੇਂ ਪੱਪੀ ਲਿਆਂਦੇ ਨੇ, ਉਦੋਂ ਤਾਂ ਬਹੁਤੇ ਛੋਟੇ ਤੇ ਹੁਣ ਤਾਂ ਸੋਹਣੇ ਹੋ ਗਏ ਨੇ।
ਇਹ ਜਰਮਨ ਸ਼ੈਫਰਡ ਨੇ ਘੱਟ ਵਾਲਾਂ ਵਾਲੇ।
ਉਹ ਜਿਹੜੇ ਦੂਏ ਤੇ ਜਿਨ੍ਹਾਂ ਦੀ ਆਪਾਂ ਨੇ ਅੱਗੇ ਵੀਡੀਓ ਪਾਈ ਸੀ, ਉਹ ਸਾਡੇ ਰਿਸ਼ਤੇਦਾਰੀ ਦੇ ਵਿੱਚ ਗਏ। ਦੇਖੀ ਛੋਟੂ ਪਹੁੰਚਿਆ ਦੰਦਾ ਏ,
ਹਾਂ ਜੀ ਹਾਂ।
ਇਹਨਾਂ ਦੀ ਵੈਕਸੀਨੇਸ਼ਨ ਸਟਾਰਟ ਕਰ ਲਈਏ ਛੋਟੂ ਹੁਣ।
ਬਹੁਤ ਅਕਲ ਵਾਲੇ ਨੇ ਤਾਂ
ਮਹੀਨੇ ਦੇ ਹੋਏਗਾ ਇਹ, ਮਹੀਨੇ ਦੇ ਹੁਣ ਤਾਂ।
ਹੁਣ ਤਾਂ ਨਾਲ ਨਾਲ ਉੱਧਰ ਵੀ ਚਲੇ ਜਾਂਦੇ ਨੇ ਕੋਠੀ 'ਚ।
ਨਾ, ਹੁਣ ਤਾਂ ਸਾਰੇ ਫਿਰਦੇ ਆ।
ਸਵਾ ਕੁ 45 ਕੁ ਦਿਨ ਚ।
ਇਹਨਾਂ ਦੇ ਨਾਂ ਰੱਖੋ ਕੋਈ ਵਧੀਆ ਜੇ।
ਮੈਂ ਕਹਿੰਦਾ ਇੱਕ ਦਾ ਕਾਲੂ ਰੱਖ ਲਾ, ਇੱਕ ਦਾ ਜੈਕੀ ਰੱਖ ਲਾ,
ਜੈਕੀ
ਸੌਖੇ ਜੇ ਨਾ ਉਹ।
ਹਾਂ ਠੀਕ ਹੈ।
ਹਾਂ, ਟੌਮੀ ਵੀ ਰੱਖ ਲੈਂਦੇ ਨੇ, ਟੌਮੀ।
ਬੈਕ ਮੋੜਦੇ ਨਹੀਂ, ਜੈਕੀ ਰੱਖੋ ਜੈਕੀ।
ਟੌਮੀ ਕੁੱਤੀ ਦਾ ਨਾਮ ਠੀਕ ਆ, ਕੁੱਤੀ ਦਾ ਨਾਮ ਟੌਮੀ ਰੱਖ, ਕੁੱਤੇ ਦਾ ਨਾਮ ਜੈਕੀ ਰੱਖ ਲਾ, ਐਂ ਰੱਖ ਲਾ।
ਤਾਂ ਹੈਗਾ ਇਹ ਭੂਰਾ ਏ ਹੈ, ਉਹਦਾ ਰੰਗ ਹੈਗਾ ਇਹ ਕਾਲਾ ਏ, ਹੈਗਾ ਇਹ ਫਰਕ ਇਹਨਾਂ ਦਾ ਰੰਗਾਂ ਦਾ।
ਹਾਂ ਜੀ। ਹਾਂ ਜੀ ਹਾਂ।
ਆਹ ਕੁੱਤੀ, ਆਹ ਕੁੱਤਾ, ਜਿਹੜਾ ਮੂੰਹ ਚ ਹੈਗਾ ਪਾ ਬਈ।
ਹਾਂ
ਰਾਇਲ ਕੈਨਨ ਫੀਡ ਪਾਉਣਾ, ਪਾ ਇਹਨਾਂ ਨੂੰ ਫੀਡ।
ਹਾਂ ਜੀ ਹਾਂ।
ਦੂਏ ਲੋਟੇ ਪਾ ਦੇ ਟੇਢੀ ਕਰਕੇ, ਲਿਫਾਫਾ ਹੀ ਟੇਢਾ ਕਰ ਦੇ।
ਨਹੀਂ ਨਹੀਂ, ਇੰਨੀ ਕਿੱਥੇ ਖਾਣੀ ਇਹਨਾਂ ਨੇ, ਵੀ ਖਰਾਬ ਕਰਨਗੇ।
ਨਹੀਂ ਖਾਂਦੇ ਨੇ, ਕੌਲੀ ਭਰ ਕੇ ਖਾ ਜਾਂਦੇ।
ਇਹਨਾਂ ਨੇ ਹਲੇ ਹੋਰ ਵੀ ਕੁਝ ਖਾਧਾ ਹੋਇਆ।
ਅਜੇ ਰੱਜੇ ਹੋਏ ਨੇ, ਹੁਣ ਇਹਨਾਂ ਨੇ ਮੁਕਾਈ ਆ।
ਵੀ ਉਹ ਦੂਏ ਤਾਂ ਆਪਣੇ ਕੁੱਤੇ ਬਹੁਤ ਤਕੜੇ ਹੋ ਗਏ ਤੇ ਉਹ ਤਾਂ ਤੁਰਦੇ ਵੀ ਮਸੋਂ ਹੀ ਤੇ।
ਕਿਹੜੀ ਫੀਡ ਪਾਉਣਾ ਬਈ ਦਿਖਾ।
ਇਹ ਸਪੈਸ਼ਲ ਬੱਚਿਆਂ ਵਾਸਤੇ ਫੀਡ ਆਈ ਹੋਈ ਹੈ,
ਆਹੀ ਪਾਓ।
ਇਹ ਵਧੀਆ ਖਾਂਦੇ ਮਿੱਠੀ।
ਇਹ ਵਧੀਆ ਹੈ।
ਹੋਰ ਪਾ,
ਸਨੇਕੀ ਨਾਲੋਂ ਤਾਂ ਵਧੀਆ ਹੈ।
ਹੋਰ ਪਾ,
ਇਹਦਾ ਖੱਟਾ ਹੋ ਜਾਂਦਾ ਨਾ।
ਪਾ ਦੇ, ਪਾ ਦੇ, ਪਾ ਦੇ, ਪਾ ਦੇ, ਉਹ ਖਾਂਦੀ ਖਾਂਦੇ। ਵਾਹ ਚੱਲ।
ਇਹ ਖਾਣੀ ਵੀ ਸੌਖੀ ਹੈ ਇਹਨਾਂ ਨੂੰ, ਛੋਟੇ ਛੋਟੇ ਦਾਣੇ ਆ ਨਾ,
ਇਹ ਬਣਾਈ ਹੋਈ ਉਸ ਹਿਸਾਬ ਨਾਲ 1 ਮਹੀਨੇ ਤੋਂ ਬੱਚੇ ਤੋਂ ਲੈ ਕੇ 2 ਮਹੀਨੇ ਦੇ ਬੱਚੇ ਤੱਕ।
ਵੀ ਜਿਵੇਂ ਛੋਟੇ ਬੱਚੇ ਆ ਨਾ ਇਹ।
ਆ ਜਾ ਆ ਜਾ ਆ ਜਾ।
ਇਹ 1 ਮਹੀਨੇ ਤੋਂ ਲੈ ਕੇ 2 ਮਹੀਨੇ ਦੇ ਬੱਚਿਆਂ ਕਰਕੇ।
ਖੱਟਾ।
ਚਲੋ ਚੱਲ ਜੈਕੀ, ਚੱਲ ਚੱਲ।
ਥੋੜਾ ਉੱਚੀ ਬੋਲਿਆ ਕਰ ਯਾਰ ਤੂੰ ਵੀ ਬਾਹਰ।
ਚਲੋ ਜੀ, ਸਾਡੇ ਵੱਲ ਤਾਂ ਇੰਨਾ ਜ਼ਿਆਦਾ ਮੀਂਹ ਪਿਆ ਨਾ, ਦੇਖੋ ਇਹ ਕਿਹੜੇ ਹਿਸਾਬ ਨਾਲ ਨਾ ਕਣਕ ਆਪਣੀ ਡੁੱਬੀ ਪਈ ਆ। ਦੇਖੋ ਨਾ ਤਾਂ ਕਿਧਰੇ ਪਾਸੇ ਨੂੰ ਪਾਣੀ ਨਿਕਲਦਾ, ਇਹ ਖੇਤ ਹੈਗੇ ਨੇ ਨੀਵੇਂ। ਦੇਖੋ ਕਣਕ ਵੀ ਟੇਢੀ ਹੋਈ ਪਈ ਆ, ਸਾਰੇ ਖੇਤਾਂ ਦੇ ਵਿੱਚ ਕਹਿੰਦੇ ਇਸ ਤਰ੍ਹਾਂ ਪਾਣੀਓ ਪਾਣੀ ਖੜਾ ਏ। ਦੇਖੋ ਇੱਧਰ ਮੀਂਹ ਥੋੜਾ ਜਿਹਾ ਨਾ ਸਾਡੇ ਕੰਨੀ ਵੱਧੇ ਪਿਆ ਏ ਮੀਂਹ। ਹੁਣ ਵੀ ਠੰਡੀ ਹਵਾ ਚੱਲਦੀ ਆ, ਹੁਣ ਤਾਂ ਰੱਬ ਸੁੱਖ ਰੱਖੇ। ਚਲੋ ਜੀ, ਮੈਂ ਚੱਲੀ ਤੀ ਸਾਗ ਦੇਖਣ, ਮੈਂ ਕਿਹਾ ਵੀ ਦੇਖਦੇ ਆ ਵੀ ਕੱਲ ਨੂੰ ਫਿਰ ਸਾਗ ਬਣਾਵਾਂਗੇ। ਇੱਕ ਤਾਂ ਖੇਤ ਵੀ ਗਿੱਲੇ ਪਏ ਨੇ। ਇਹਦੀਆਂ ਇੱਧਰ ਫਿਰ ਨੱਕਾ ਵੱਢ ਕੇ ਨਾ ਇੱਧਰ ਨੂੰ ਪਾਣੀ ਕੱਢਿਆ ਏ। ਦੇਖੋ ਕਣਕ ਦੇ ਵਿੱਚ ਵੀ ਕਿੰਨਾ ਜ਼ਿਆਦਾ ਪਾਣੀਓ ਪਾਣੀ ਹੋਇਆ ਪਿਆ ਏ। ਆਲੂ ਤੋੜ ਨਹੀਂ ਹੋਣਾ ਹੈਗਾ, ਸਾਗ ਦੇ ਵਿੱਚ ਤਾਂ ਪਾਣੀਓ ਪਾਣੀ ਖੜਾ ਏ। ਤੇ ਉੱਧਰ ਜਾ ਕੇ ਦੇਖ ਕੇ ਆਉਂਦੇ ਆ ਵੀ ਆਲੂਆਂ ਦਾ ਕਿਆ ਹਾਲ ਹੋਇਆ ਪਿਆ ਏ। ਕਹਿੰਦੇ ਆਲੂਆਂ ਨੂੰ ਤਾਂ ਕਹਿੰਦੇ ਪਾਣੀ ਘੱਟੇ ਚਾਹੀਦਾ, ਜੇ ਜ਼ਿਆਦਾ ਪਾਣੀ ਹੋਵੇ ਨਾ ਕਹਿੰਦੇ ਆਲੂ ਫੇਰ ਗਲ ਜਾਂਦੇ ਆ। ਚਲੋ ਜੀ, ਹੁਣ ਆਪਾਂ ਪਹੁੰਚਦੇ ਹਾਂ ਆਲੂ ਵਾਲੇ ਖੇਤਾਂ ਦੇ ਵਿੱਚ। ਹੁਣ ਤਾਂ ਆਪਣੀ ਪੱਤਾ ਗੋਭੀ ਵੀ ਹੋ ਗਈ ਤਿਆਰ, ਉੱਧਰ ਰੇਖਾ ਰਾਣੀ ਚਲੇ ਗਈ ਤੇ ਹੁਣ ਗੋਭੀ ਖਾਣੇ ਵਾਲਾ ਵੀ ਕੋਈ ਨਹੀਂ ਹੈਗਾ। ਇਸ ਤਰ੍ਹਾਂ ਹੀ ਅਸੀਂ ਇੱਕ ਡੇਢ ਵੱਟ ਲਾਈ ਤੀ, ਬਸ ਉਸ ਤਰ੍ਹਾਂ ਹੀ ਪਈ ਆ, ਮੇਥੇ ਵੀ ਢਹੇ ਪਏ ਆ। ਚਲੋ ਜੀ, ਆਹ ਹੈਗੇ ਨੇ ਆਪਣੇ ਆਲੂ ਵਾਲੇ ਖੇਤ। ਦੇਖੋ ਇੱਕ ਮੀਂਹ ਪੈਣ ਦੇ ਨਾਲ ਆਲੂ ਵਾਲੇ ਖੇਤਾਂ ਦਾ ਕਿਆ ਹਾਲ ਹੋਇਆ ਪਿਆ ਏ। ਚਲੋ ਹੁਣ ਆਪਾਂ ਪਹੁੰਚਦੇ ਹਾਂ ਦੂਜੇ ਖੇਤ ਵਿੱਚ। ਵੀ ਪਾਣੀ ਬਹੁਤ ਕੱਢਿਆ ਏ ਆਲੂਆਂ ਦੇ ਵਿੱਚੋਂ।
ਆਲੂਆਂ ਦਾ ਪਾਣੀ ਬਹੁਤ ਖੜਾ।
ਹੋਰ ਹੀ ਪਾਣੀ ਕੱਢਿਆ ਵੀ ਆ, ਵਿੱਚ ਪਾਣੀ ਹਜੇ ਖੜਾ ਜੀ।
ਪਾਣੀ ਹੁਣ ਵੱਟ ਤਾਂ ਵੱਢੀ ਆ ਕਣਕ ਚ ਨੂੰ ਪਰੇ।
ਵੀ ਮੀਂਹ ਏ ਆਪਣੇ ਕੰਨੀ ਜ਼ਿਆਦੇ ਪਿਆ ਏ ਮੀਂਹ।
ਹਾਂ ਜੀ ਹਾਂ, ਹੋਰ
ਹਾਂ, ਆਹ ਦੇਖ, ਆਹ ਦੇਖ ਕਿੰਨਾ ਪਾਣੀ ਖੜਾ ਖਾਲੀਆਂ 'ਚ।
ਹੋਰ ਖਾਲ ਸਾਰੇ ਭਰਿਆ ਪਿਆ ਏ।
ਉਹੀ ਤਾਂ ਹੈ ਜੀ, ਸਾਰਾ ਹੀ ਖਾਲ ਭਰਿਆ ਹੋਇਆ ਹਜੇ।
ਉਹ ਜਿਹੜੀ ਆਲੂ ਦੀ ਖੇਤੀ ਹੁੰਦੀ ਹੈ ਨਾ, ਇਹਨੂੰ ਘੱਟ ਪਾਣੀ ਚਾਹੀਦਾ ਹੁੰਦਾ ਹੈ। ਜੇ ਜ਼ਿਆਦਾ ਪਾਣੀ ਲੱਗ ਗਿਆ ਨਾ ਆਲੂਆਂ ਨੇ ਵਿੱਚੇ ਖਤਮ ਹੋ ਜਾਣਾ।
ਆਹ ਜਿਵੇਂ ਹੁਣ ਆਹ ਵੱਟਾਂ ਦੇ ਉੱਤੇ ਖੜਾ, ਇਹ ਜਿਹੜਾ ਵੱਟ ਦੇ ਉੱਪਰ ਆ ਪਾਣੀ ਖੜਾ, ਇਹਨੂੰ ਛੋਟੂ ਇਹ ਨਿਕਲਣਾ ਚਾਹੀਦਾ ਸੀ।
ਹਾਂ,
ਚੱਲ ਹੁਣ ਹੌਲੀ ਹੌਲੀ ਸੁੱਕ ਜੂਗਾ।
ਉਹ ਸੁੱਕ ਜਾਏ ਖੁੰਝਾ ਨੀਵਾਂ ਕਰਕੇ ਹੈ ਜੀ।
ਹੈਂ ਛੋਟੂ, ਇਹ ਜਿਹੜਾ ਜੱਟ ਹੁੰਦਾ ਨਾ,
ਹਾਂ ਜੀ ਹਾਂ।
ਇਹ ਜਿਹੜਾ ਜੱਟ ਹੁੰਦਾ ਨਾ, ਇਹਦਾ ਨਾ ਦਿਲ ਇਹਨੂੰ ਪੁੱਛੇ ਜਾਣੀ ਹੈ ਜੱਟ ਨੂੰ। ਦੇਖ ਲੈ ਖੁੱਲੇ ਆਸਮਾਨ ਦੇ ਵਿੱਚ ਫਸਲ ਸੁੱਟ ਦਿੰਦਾ ਜੱਟ।
ਹਾਂ ਜੀ
ਹੁਣ ਇਹ ਆਲੂ ਪੱਟਣੇ ਵਾਲੇ ਆ, ਹੈਂ, ਉੱਪਰ ਤੇ ਕਿੰਨੇ ਜ਼ਿਆਦੇ ਗੜੇ ਪੈ ਗਏ ਆ, ਹੈਂ, ਜੇ ਵਿੱਚ ਗਲ ਗਏ ਬੰਦਾ ਕੀ ਕਰੂਗਾ ਫਿਰ?
ਹਾਂ।
ਹੁਣ ਦੁਕਾਨਦਾਰ ਤਾਂ ਛੋਟੂ ਸ਼ਟਰ ਸੱਟ ਕੇ ਅੰਦਰ ਚਲੇ ਜਾਂਦਾ, ਉਹਦਾ ਤਾਂ ਅੰਦਰ ਪਿਆ ਸਮਾਨ, ਆਪਣਾ ਸਾਰਾ ਹੀ
ਹਾਂ ਜੀ, ਉਹਦਾ ਤਾਂ ਅੰਦਰ।
ਪੱਕੀ ਪੱਕੀ ਫਸਲ ਹੁੰਦੀ ਆ, ਉਹ ਖੇਤ ਵਿੱਚ ਇਸ ਤਰ੍ਹਾਂ ਹੀ ਪਈ ਰਹਿੰਦੀ ਆ।
ਬਾਹਰ ਆ ਖੇਤਾਂ 'ਚ।
ਹੁਣ ਤਾਂ ਰੱਬ ਨੂੰ ਕਿਰਪਾ ਹੀ ਰੱਖਣੀ ਚਾਹੀਦੀ ਆ।
ਇਹ ਤਾਂ ਉੱਪਰ ਵਾਲੇ ਦੇ ਹੱਥ ਆ,
ਹਾਂ ਜੀ ਹਾਂ,
ਚੱਲ ਹੁਣ ਵੀ ਸੁੱਖ ਸ਼ਾਂਤੀ ਰੱਖੇ, ਹੁਣ ਬਿਲਕੁਲ ਵੀ ਨਾ, ਜਿਵੇਂ ਕਹਿੰਦੇ ਹੁੰਦੇ ਨਾ ਵੀ ਸੋਨੇ ਦੀ ਕਿਣੀ ਨਾ ਪਾਵੇ ਰੱਬ।
ਹੁਣ ਨਹੀਂ ਚਾਹੀਦਾ ਵੀ।
ਕਹਿੰਦੇ ਤਾਂ ਹੈਗੇ ਆ, ਕਹਿੰਦੇ ਪਰਸੋਂ ਤੱਕਰ ਵੀ ਕਹਿੰਦੇ ਵੀ ਮਾੜੀ ਮੋਟੀ ਬੱਦਲਵਾਈ ਆ,
ਹਾਂ, 10 10 27 28 ਦਾ 10 10, ਚਲੋ ਜਾਂ ਖਬਰਾਂ ਲੰਘੇ ਹੀ ਜਾਵੇ 27 28 ਦਾ।
ਦੱਸਦੇ ਆ।
ਕੀ ਪਤਾ ਲੰਘ ਜਾਵੇ।
ਇਹ ਨਾ ਪਾਣੀ ਦੀ ਨਿਕਾਸੀ ਹੈ ਨਹੀਂ ਕਿਧਰੇ ਪਾਸੇ ਨੂੰ ਵੀ।
ਵੈਸੇ ਹੁਣ ਛੋਟੂ ਠੰਡ ਹੋ ਗਈ, ਜੇ ਜਦ ਆਉਟ ਜੀ ਲੱਗਦੇ ਗਰਮੀ ਪੈਂਦੀ ਆ ਜ਼ਿਆਦਾ ਆਉਂਦਾ ਇਹ, ਠੰਡੀ ਹਵਾ ਆਉਂਦੀ ਆ।
ਹਾਂ ਜੀ ਹਾਂ। ਹਾਂ, ਫੇਰ ਉਹ ਹੁੰਦਾ। ਹਾਂ, ਠੰਡ ਠੰਡ 'ਚ ਵੀ ਨਹੀਂ ਆਉਂਦਾ।
ਜਿਹੜੇ ਹਿਸਾਬ ਨਾਲ ਖੇਤਾਂ ਦੇ ਵਿੱਚ ਪਾਣੀ ਖੜਾ ਨਾ, ਫਿਰ ਮਨ ਨਾ ਥੋੜਾ ਜਿਹਾ ਨਾ
ਚਲੋ ਜੇ ਪੱਤਾ ਵੱਢਿਆ ਹੋਇਆ ਹੁੰਦਾ ਫਿਰ ਵੱਧ ਅਸਰ ਕਰਨਾ ਸੀ,
ਖਰਾਬ ਜਿਹਾ ਹੋ ਜਾਂਦਾ ਏ।
ਹਾਂ, ਫੇਰ ਬਦਲ
ਫਿਰ ਪਾਣੀ ਨੇ ਜ਼ਿਆਦਾ ਅਸਰ ਕਰਨਾ ਸੀਗਾ।
ਦੇਖ ਇੱਕ ਮੀਂਹ ਪਿਆ, ਇੱਕ ਮੀਂਹ ਦੇ ਨਾਲ ਸਾਰਾ ਪੱਤਾ ਢੇਰੀ ਹੋ ਗਿਆ ਏ।
ਆਹ ਪੱਤਾ ਜਿਹਾ ਮਰੇ ਜਿਹਾ ਮਰ ਜਿਹਾ ਗਿਆ ਪੱਤਾ,
ਮੀਂਹ ਤੇ ਜੋ ਪਿਆ ਤੇ
ਨਹੀਂ, ਪਹਿਲਾਂ ਤਾਂ ਇਹਨਾਂ ਦੀ ਲੁੱਕ ਬਹੁਤ
ਗੜੇ ਗੁੜੇ
ਥੋੜੇ ਜਿਹੇ ਗੜੇ ਵੀ ਪਏ ਨੇ ਰਾਤ ਮੇਰਾ ਖਿਆਲ।
ਸੋਹਣੀ ਸੀ।
ਗੜੇ ਪਏ ਨੇ ਰਾਤ ਨੂੰ, ਤਾਂ ਹੀ ਪੱਤੇ ਫੜੇ ਫੜੇ।
ਦੇਖ ਲੈ, ਜਿੱਥੇ ਗੜੇ ਪਏ ਆ ਨਾ, ਉੱਥੀ ਤੇ ਆਲੂ ਨੰਗਾ ਹੋ ਗਿਆ ਐਨ।
ਹਾਂ
ਆਹ ਦੇਖ ਇੱਧਰ, ਆਹ ਵੱਟ ਪਰ ਆਲੂ ਨੰਗੇ ਹੋਏ ਪਏ ਨੇ, ਉਹ ਸਾਹਮਣੇ ਜਿੱਥੇ ਛੋਟੂ ਖੜਾ ਏ।
ਆਹੋ ਵਿੱਚ ਹੈਗੇ ਨੰਗੇ ਕਿਤੇ ਕਿਤੇ।
ਹਾਂ ਜੀ ਹਾਂ, ਸਭ ਨੰਗੇ।
ਹਾਂ, ਹੈਗਾ ਏ ਫਰਕ। ਆਹ ਕਣਕਾਂ ਵੀ ਟੇਢੀਆਂ ਹੋ
ਆ ਵਿੱਚ ਪਾਣੀ ਬਹੁਤ ਖੜਾ ਹੋਗਾ। ਹਾਂ
ਹਾਂ ਜੀ।
ਗਈਆਂ, ਇੰਨਾ ਜ਼ਿਆਦਾ ਮੀਂਹ ਪਿਆ ਏ।
ਆਲੀਆਂ 'ਚ ਪਾਣੀ ਬਹੁਤ ਖੜਾ, ਆਲੀਆਂ ਦੇ ਉੱਤੇ ਵੀ ਪਾਣੀ ਫਿਰਦਾ।
ਹੋਰ ਇਹ ਮੀਂਹ ਬਹੁਤ ਪਿਆ ਜੀ। ਹੋਰ ਵਿੱਚ ਵੀ ਹਰਾ ਹੀ ਆ, ਉੱਪਰ ਵੀ ਹਰਾ ਹੀ ਆ।
ਚਿੱਟਾ ਨਹੀਂ, ਉਹ ਉੱਪਰੋਂ ਲਾਏ ਹੋਏ ਕਰਕੇ ਆ, ਜੇ ਮਸ਼ੀਨ ਦੇ ਲਾਏ ਹੁੰਦੇ ਨੇ ਉਹ ਘੱਟ ਖੜੇ ਹੁੰਦੇ।
ਹਾਂ, ਉਹ ਵਿੱਚ ਹੁੰਦਾ ਨਾ ਵੱਧ।
ਤੇ ਆਪਾਂ ਇੱਕ ਪੱਟਣੇ ਵਾਲੀ ਵੀ ਚਾਹੀਦੀ ਆ।
और छेजा पटने वाली ले लो, पटने वाली तो चलो बाद में देखेंगे, पहले छेजा पटने वाली ले लो।
ਹਾਂ ਪੱਟਣੇ ਵਾਲੀ ਦੇਖਦੇ ਆ, ਉਹਦੀ ਜ਼ਿਆਦਾ ਲੋੜ ਪੈਣੀ।
हाँ ये हाँ, ਇਹ ਤਾਂ ਹੈ ਹੀ।
ਇਹ 2-3 ਦਿਨ ਹੋ ਗਏ ਪੱਟੀਆਂ ਪਈਆਂ ਨੇ, ਉੱਪਰੇ ਮੀਂਹ ਪੈ ਗਿਆ ਛੋਟੂ।
ਹੋਰ ਜੀ, ਮੈਂ ਕਿਹਾ ਸਵੇਰੇ ਚੱਕ ਲਾਂਗੇ, ਹਵਾ ਲੱਗੀ ਤਾਂ ਉੱਪਰ ਜੇ ਮੀਂਹ ਪੈ ਗਿਆ।
ਉਹ ਯਾਰ ਵਧੀਆ ਧੋ ਹੋ ਗਈਆਂ
ਇਹਨੂੰ ਆਏ ਕਰੀਆਂ ਧੋ ਕੇ ਮੈਸਾਂ ਨੂੰ ਇਹ ਪਾ ਦੇ ਇਹਨਾਂ ਨੂੰ।
ਹਾਂ ਜੀ ਹਾਂ, ਮੈਂ ਤੁਹਾਨੂੰ ਇਹ ਪਾਵਾਂਗੇ।
ਆ ਜਿਹੜੀਆਂ ਰਹਿ ਗਈਆਂ ਉਹ ਵੀ ਪੱਟ ਲਈ, ਹੁਣ ਤਾਂ ਗਿੱਲੀਆਂ ਹੋ ਗਈਆਂ, ਖਿੱਚ ਕੇ ਖਿੱਚੇ ਲਈ ਇਹਨਾਂ ਨੂੰ ਤਾਂ।
ਹਾਂ ਜੀ ਹਾਂ।
ਠੀਕ ਨੀ?
ਆ। ਤੁਸੀਂ ਐਂ ਕਰੋ, ਗਾਜਰਾਂ ਨਹੀਂ ਕੋਈ ਵੀ ਖਾਂਦਾ ਹੈਗਾ ਹੈ, ਤੇ ਮੁੱਲ ਦੀਆਂ ਗਾਜਰਾਂ ਵਧੀਆ ਰਹਿੰਦੀਆਂ।
ਆਹ ਦੇ ਇੱਕਣ ਪੱਟਦੀ।
ਤਿੰਨੇ ਵੱਟਾਂ ਸਾਫ਼ ਕਰਕੇ ਨਾ ਥੋੜੇ ਜਿਹੇ ਤੁਸੀਂ ਗਠਿਆਂ ਦੀ ਪਨੀਰੀ ਲਿਆ ਕੇ ਨਾ ਗਠੇ ਲਾਓ ਤੁਸੀਂ।
ਇਕੱਠੇ ਕੁੱਠੇ ਨੀ, ਕਈਏ ਲਾਉਣੇ ਨੇ, ਕਈਏ ਦੀ ਬੇਲ ਲੱਗੂ ਹੁਣ ਇੱਧਰ।
ਹੈਂ,
ਚੱਲ ਕਈ ਇਹਦੀਆਂ ਚਾਪਣ ਦੀਆਂ ਲਾ ਦੀ,
ਇੱਧਰ ਕਈਏ ਦੀ ਬੇਲ ਲਾ ਲਾਂਗੇ।
ਹੋਰ
ਭਈਏ ਦੀ ਵੇਲਾ ਤਾਂ ਉੱਥੇ ਵੀ ਲੱਗ ਜਾਂਦੇ ਆ। ਥੋੜੇ ਜਿਹੇ ਹਰੇ ਪਿਆਜ਼ ਲਾ ਲੈਂਦੇ, ਮੈਂ ਤਾਂ ਕਹਿੰਦੀ ਆ।
ਚੱਲ ਦੇਖ ਲੈਂਦੇ ਆ।
ਹਰੇ ਪਿਆਜ਼ ਆਏ ਆ, ਵਧੀਆ ਲੱਗਦੇ ਆ।
ਤੇ ਆਲੂਆਂ 'ਚ।
ਆਲੂ ਚ
ਹੋਰ ਮੈਂ ਕੱਪੜੇ ਕੁਪੜੇ ਖੋਲ ਕੇ ਫਿਰ ਸੁੱਕਣੇ ਪਾਇਆ ਉਧਰ। ਆ ਗਾਜਰ ਖਾ ਲਾ, ਇਹਦਾ ਡਰਦੀ ਉਹ ਬਹੁਤ। ਆ ਜਾ।
ਆ ਦੁਪਹਿਰੇ ਚ ਕਾਹਦੀ ਅਨਾਉਂਸਮੈਂਟ ਹੋਣ ਲੱਗ ਗਈ ਗੁਰਦੁਆਰੇ ਚ? ਸੁਣ ਕੇ ਆਉਣੀ ਆ ਪਹਿਲਾਂ ਮੈਂ।
ਮੂੰਗਾ ਮੁੰਡਾ ਕੋਈ ਚੜਨਾ ਹੁਣ ਜੀ ਕੱਢ ਲਏ ਜੀ, ਹੁਣ ਇਹਨੂੰ ਛੱਟ ਕੇ ਆਉਣਾ ਰੂੜੀ ਤੇ ਉਧਰ। ਸਾਰਾ ਹੀ ਹੁਣ ਖਾਲੀ ਕਰਤੇ ਆ ਜੀ।
ਚਲੋ ਜੀ, ਆਪਾਂ ਤੁਹਾਨੂੰ ਵਿਹੜਾ ਦਿਖਾਉਨੇ ਆ, ਵਿਹੜੇ ਦਾ ਕਿਆ ਹਾਲ ਹੋਇਆ ਪਿਆ। ਦੇਖੋ, ਵਿਹੜੇ ਦੇ ਵਿੱਚ ਨਾ ਪੱਤੇ ਹੀ ਪੱਤੇ ਪਏ ਨੇ।
ਹਲੇ ਕੋਈ ਸਫਾਈ ਨਹੀਂ ਹੋਈ ਹੈਗੀ। ਅਸੀਂ ਕਿਹਾ ਚੱਲ ਵਿਹੜਾ ਇਹਨੇ ਸੁੱਕ ਜਵੇ, ਸੁੱਕੇ ਦੇ ਬਾਅਦ ਫੇਰ ਲਾਵਾਂਗੇ ਝਾੜੂ। ਦੇਖੋ ਜੀ, ਹਨੇਰੀ ਨੇ ਤਾਂ ਇੰਨਾ ਜ਼ਿਆਦਾ ਜਲੂਸ ਕੱਢ ਦਿੱਤਾ ਨਾ। ਦੇਖੋ, ਇੱਧਰ ਗੈਂਦੇ ਦੇ ਫੁੱਲ ਲੱਗੇ ਹੋਏ ਤੇ ਇਹ ਵੀ ਟੁੱਟ ਗਏ ਨੇ। ਦੇਖੋ, ਵਿਹੜੇ ਦੇ ਵਿੱਚ ਨਾ ਕਿਸ ਤਰੀਕੇ ਨਾਲ ਪੱਤੇ ਹੀ ਪੱਤੇ ਪਏ ਆ, ਕਿਤੇ ਤਸਲੇ ਪਏ ਨੇ। ਪਹਿਲਾਂ ਝਾੜੂ ਵੱਜੂਗਾ, ਉਸ ਤੇ ਮਗਰੋਂ ਫੇਰ ਪਾਣੀ ਮਾਰਾਂਗੇ ਵਿਹੜੇ ਦੇ ਵਿੱਚ, ਫੇਰ ਜਾ ਕੇ ਕਿਤੇ ਸਫਾਈ ਹੋਣੀ ਆ। ਦੇਖੋ ਜੀ, ਇੱਧਰ ਆਪਣਾ ਤੋਤਾ ਵੀ ਠੀਕ ਠਾਕ ਹੈ, ਇਹ ਵੀ ਹੁਣ ਧੁੱਪਾਂ ਦੇ ਵਿੱਚ ਬੈਠਾ ਏ। ਰਾਤ ਇਹਨੂੰ ਅਸੀਂ ਨਾ ਕਮਰੇ ਦੇ ਵਿੱਚ ਰੱਖਤਾ ਤਾਂ ਸੀ, ਕਿਤੇ ਇਹਨੂੰ ਠੰਡ ਨਾ ਲੱਗ ਜਾਵੇ ਵਿਚਾਰੇ ਨੂੰ। ਹੁਣ ਧੁੱਪਾਂ ਚੜ੍ਹ ਗਈ ਹੈ, ਹੁਣ ਇਹਦਾ ਪਿੰਜਰਾ ਨਾ ਪਾਰਕ ਦੇ ਵਿੱਚ ਟੰਗਤਾ ਏ। ਚੌਲ ਪਾਏ ਹੋਏ ਆ, ਫਰੂਟ ਪਾਏ ਹੋਏ ਆ। ਦੇਖੋ, ਰਿਸ਼ਤੇਦਾਰਾਂ ਦਾ ਫੋਨ ਆਇਆ, ਕਹਿੰਦੇ ਇੱਕ ਤੋਤਾ ਠੀਕ ਠਾਕ ਆ। ਅਸੀਂ ਕਿਹਾ ਵੀ ਤੋਤਾ ਬਿਲਕੁਲ ਠੀਕ ਠਾਕ ਆ। ਤੇ ਤੋਤੇ ਨੂੰ ਮਿਲਣ ਵਾਸਤੇ ਬਹੁਤ ਆਉਂਦੇ ਆ, ਪਿੰਜਰੇ ਪਰ ਬਹਿ ਜਾਂਦੇ ਆ ਤੇ ਪੂਰੀਆਂ ਐਨ ਰੌਣਕਾਂ ਲੱਗੀਆਂ ਹੋਈਆਂ। ਉਹ ਕਹਿੰਦੇ ਤਾਂ ਵੀ ਸ਼ੁਕਰ ਹੈ, ਨਹੀਂ ਤਾਂ ਇੰਨੇ ਪੰਛੀਆਂ ਦੇ ਵਿੱਚੋਂ ਗਿਆ ਨਾ, ਇਕੱਲੇ ਦਾ ਫਿਰ ਦਿਲ ਨਹੀਂ ਤਾਂ ਲੱਗਣਾ ਹੈਗਾ। ਅਸੀਂ ਕਿਹਾ ਨਹੀਂ, ਇੱਥੇ ਸਾਡੇ ਦਰਖਤਾਂ ਤੇ ਬਹੁਤ ਜ਼ਿਆਦਾ ਪੰਛੀ ਆਉਂਦੇ ਆ, ਇਹ ਉਹਨਾਂ ਨਾਲੇ ਬੋਲੀ ਜਾਂਦਾ ਏ। ਚਲੋ ਜੀ, ਇੱਧਰ ਵੀ ਆਪਣੇ ਪਾਰਕ ਦੇ ਵਿੱਚ ਨਾ ਦੇਖੋ, ਇਹ ਵੀ ਬੂਟੇ ਸਾਰੇ ਟੇਢੇ ਕਰਤੇ ਨੇ। ਦੇਖੋ ਜੀ, ਹੁਣ ਅਸੀਂ ਪੁਦੀਨਾ ਲਿਆ ਕੇ ਲਾਇਆ ਏ। ਜਿਹੜਾ ਸਾਡੇ ਪਹਿਲਾਂ ਪੁਦੀਨਾ ਲੱਗਿਆ ਹੋਇਆ ਤਾਂ ਨਾ, ਉਹ ਕੋਰੇ ਨੇ ਮਾਰਤਾ ਤਾ। ਹੁਣ ਦੁਬਾਰੇ ਪੁਦੀਨਾ ਲਾਇਆ। ਹੁਣ ਗਰਮੀ ਦੇ ਦਿਨਾਂ ਦੇ ਵਿੱਚ ਨਾ ਫਿਰ ਚਟਣੀ ਦੀ ਮੌਜ ਰਹਿੰਦੀ ਹੈ। ਚਲੋ ਜੀ, ਵਾਹਿਗੁਰੂ ਦੀ ਕਿਰਪਾ ਨਾਲ ਨਾ ਅੱਜ ਧੁੱਪ ਬਹੁਤ ਵਧੀਆ ਨਿਕਲ ਆਈ ਹੈ। ਧੁੱਪ ਦੇ ਨਾਲ ਆਏ ਆ ਨਾ, ਨਾਲੇ ਤਾਂ ਖੇਤ ਵੀ ਸੁੱਕ ਜਾਣਗੇ, ਆਪਣੇ ਵਿਹੜੇ ਦਾ ਵੀ ਕਿਆ ਹਾਲ ਹੋਇਆ ਪਿਆ ਏ। ਤੇ ਆਪਣੇ ਇੱਧਰ ਚੁੱਲ੍ਹੇ ਵੀ ਐਨ ਭਿੱਜ ਗਏ ਨੇ, ਕੱਲ੍ਹ ਤਾਂ ਅਸੀਂ ਤਾਂ ਢੱਕਣਾ ਹੀ ਭੁੱਲ ਗਏ ਆ। ਬਹੁਤ ਜ਼ਿਆਦਾ ਖਲਾਰਾ ਹੋਇਆ ਪਿਆ। ਦੇਖੋ ਕਿਆ ਹਾਲਤ ਹੋਈ ਪਈ ਹੈ ਚੁੱਲ੍ਹਿਆਂ ਦੀ। ਜੇ ਢੱਕ ਦਿੰਦੇ ਨਾ, ਜੇ ਢੱਕ ਵੀ ਦਿੰਦੇ ਤਾਂ ਵੀ ਕੋਈ ਫਾਇਦਾ ਨਹੀਂ ਤਾਂ ਹੈਗਾ। ਹਨੇਰੀ ਤਾਂ ਇੰਨੀ ਚੱਲੀ ਆ, ਕੋਈ ਵੀ ਸਮਾਨ ਰੱਖਦੇ ਤੇ ਚੱਕ ਚੱਕ ਮਾਰਦੀ ਤੀ ਹਨੇਰੀ।
ਜੀ, ਉਧਰ ਸਰਦਾਰ ਆਉਂਦਾ, ਕਰਾਹ ਲੈ ਕੇ ਜਾਣਾ ਉਹਨੇ, ਉਹ ਵੀ ਟਰੈਕਟਰ ਲੈ ਕੇ ਹੁਣੇ ਆਉਂਦਾ। ਇਹ ਆ ਗਿਆ ਜੀ, ਹੁਣ ਰੇਹ ਲਾਉਣ ਲੱਗਿਆ। ਹੈਗੇ ਨੇ।
ਬੜਾ ਕਾਟੂ ਅੱਜ ਕੱਲ੍ਹ ਲਫਾਫਾ ਨਹੀਂ ਇੱਥੇ ਕੋਈ।
ਲਫਾਫਾ ਪਾ ਦੇ ਇਹਦੇ ਵਿੱਚ।
ਤਿੰਨੇ ਲਾਉਂਦੇ ਆ ਚਾਰ?
ਉਹੀ ਠੇਕੇਦਾਰ ਲੱਗਦਾ ਪੂਰਾ। ਉਸੇ ਦਾ ਹੀ।
ਇਕੱਠਾ ਕਰ ਲੈ ਸਾਰੇ ਵਿੱਚ। ਥੱਲੇ ਤੇ ਪਾ ਲਾ ਥੱਲੇ ਥੱਲੇ ਕਰਾ ਲੈ, ਥੱਲੇ ਪਾ ਲੈ। ਝਾੜੂ ਲਾ।